ਦੀ ਵੱਡੀ ਖਬਰ ਦੇ ਵੱਲ, ਪੰਜਾਬ ਦੇ ਵਿੱਚ Coldrif ਕਫ ਸਿਰਪ ਨੂੰ ਬੈਨ ਕੀਤਾ ਗਿਆ। ਜੀ ਹਾਂ, ਕਫ ਸਿਰਪ ਦੇ ਵਿੱਚ ਪਾਇਆ ਗਿਆ ਜ਼ਹਿਰੀਲਾ ਕੈਮੀਕਲ, ਤਾਂ ਪੰਜਾਬ ਦੇ ਜੁਆਇੰਟ ਕਮਿਸ਼ਨਰ ਡਰੱਗ ਨੇ ਇਹ ਬੈਨ ਲਗਾਇਆ। ਤਾਂ Coldrif ਦੇ ਵਿੱਚ 46.28% ਜਿਹੜਾ ਕਿ ਡਾਇਬਲੀਨ ਗਲਾਈਕਲ ਜਿਹੜਾ ਕਿ ਪਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਉਦੋਂ ਭਖਦਾ ਹੈ ਜਦੋਂ ਰਾਜਸਥਾਨ ਤੇ ਐਮਪੀ ਦੇ ਵਿੱਚ 12 ਬੱਚਿਆਂ ਦੀ ਮੌਤ ਹੋ ਜਾਂਦੀ ਹੈ ਖੰਘ ਦੇ ਇਹ ਦਵਾਈ ਪੀਣ ਦੇ ਨਾਲ। ਤਾਂ ਪੰਜਾਬ ਸਰਕਾਰ ਦਾ ਇਹ ਸਖਤ ਫੈਸਲਾ, ਤਾਂ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਕਿ ਇਸ ਸਿਰਪ ਨੂੰ ਬੈਨ ਕੀਤਾ ਗਿਆ। ਇਹ ਖੰਘ ਦੇ ਸਿਰਪ ਨੂੰ ਪੂਰਨ ਤੌਰ ਤੇ ਪਾਬੰਦੀ ਜਿਹੜੀ ਹੈ ਲਗਾ ਦਿੱਤੀ ਗਈ ਹੈ ਅਤੇ ਇਸ ਵਕਤ ਦੀ ਇਹ ਵੱਡੀ ਖਬਰ ਹੈ। ਤਾਂ ਕਫ ਸਿਰਪ ਦੇ ਵਿੱਚ ਜ਼ਹਿਰੀਲਾ ਕੈਮੀਕਲ ਪਾਇਆ ਗਿਆ, ਜਿਸ ਨੂੰ ਲੈ ਕੇ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਸਖਤ ਫੈਸਲਾ ਕੀਤਾ ਗਿਆ ਅਤੇ ਉੱਥੇ ਹੀ ਫੂਡ ਐਂਡ ਡਰੱਗ ਵਿਭਾਗ ਨੂੰ ਵੀ ਅਲਰਟ ਕਰ ਦਿੱਤਾ ਗਿਆ ਕਿ ਜੇਕਰ ਕੋਈ ਇਸ ਦੇ ਵਿੱਚ ਜਿਹੜਾ ਕਿ ਸਟਾਕ ਪਾਇਆ ਗਿਆ ਤਾਂ ਉਸ ਨੂੰ ਤੁਰੰਤ ਹਟਾਇਆ ਜਾਵੇ।